ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਬਹੁਤ ਹੀ ਖਾਸ ਹੈ। ਅੱਜ ਦੇ ਵਿਸ਼ੇ ਵਿੱਚ ਆਪਾਂ ਗੱਲ ਕਰਨੀ ਆ, ਕਈ ਰੂਹਾਂ ਦਾ ਕਹਿਣਾ ਹੈ ਕਿ ਅਸੀਂ ਸੇਵਾ ਕਰਦੇ, ਕਿਸ ਢੰਗ ਨਾਲ ਅਸੀਂ ਲੱਖ ਦਾਤਾ ਪੀਰ ਦੀ ਸੇਵਾ ਕਰੀਏ ਤਾਂ ਕਿ ਕੰਮ ਕਾਰ ਵੀ ਬਣਨ ਅਤੇ ਉਹਨਾਂ ਦੀ ਕਿਰਪਾ ਵੀ ਬਣੀ ਰਹੇ ਜੀ ਅਤੇ ਉਹ ਖੁਸ਼ ਵੀ ਹੋ ਜਾਣ। ਸੋ ਆਪਾਂ ਅੱਜ ਇਹਦੇ 'ਤੇ ਹੀ ਵਿਸ਼ਾ ਤਿਆਰ ਕੀਤਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਅਤੇ ਕਈਆਂ ਗੱਲਾਂ ਦੀ ਨੌਲੇਜ ਬਿਨਾਂ ਪੁੱਛਿਆਂ ਹੀ ਮਿਲ ਜਾਵੇਗੀ ਜੀ। ਸੋ ਇਸ ਲਈ ਪੂਰੀ ਵੀਡੀਓ ਜ਼ਰੂਰ ਸੁਣਿਆ ਕਰੋ। ਸੋ ਬਾਕੀ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਸਾਡਾ ਇੱਕ ਸਵਾਲ ਆ ਕਿ ਜੋ ਇਨਸਾਨ ਕਦੇ ਕਤਾਈ ਮੁਰਸ਼ਿਦ ਨੂੰ ਯਾਦ ਕਰਦੇ ਹੈ, ਸੋ ਉਹ ਬਹੁਤ ਖੁਸ਼ ਰਹਿੰਦੇ ਨੇ, ਪਰ ਅਸੀਂ ਕਹਿੰਦੇ ਕਿ ਜਿਹੜਾ ਇਨਸਾਨ ਜਾਣੀ ਕਿ ਹਰ ਵਕਤ, ਹਰ ਪਲ ਉਹ ਮਾਲਕ ਨੂੰ ਯਾਦ ਕਰਦਾ ਹੈ, ਦਿਲੋਂ ਪਿਆਰ ਕਰਦਾ ਹੈ, ਉਹ ਫਿਰ ਵੀ ਇੰਨਾ ਦੁਖੀ ਕਿਉਂ ਰਹਿੰਦਾ ਹੈ? ਸੋ ਕਹਿੰਦੇ ਕਿ ਇਹਦਾ ਜਵਾਬ। ਸੋ ਦੇਖੋ ਜੀ, ਜਿਹੜਾ ਇਨਸਾਨ ਪਰਮਾਤਮਾ ਦੇ ਰਸਤੇ 'ਤੇ ਤੁਰਦਾ ਹੈ ਜੀ, ਉਹਦੇ ਰਸਤੇ ਵਿੱਚ ਰੁਕਾਵਟਾਂ ਹਮੇਸ਼ਾ ਹੀ ਆਉਂਦੀਆਂ ਨੇ ਅਤੇ ਪਰ ਜਿਸ ਦਿਨ ਉਹ ਮੰਜ਼ਿਲ ਤੱਕ ਪਹੁੰਚ ਜਾਏਗਾ, ਮਾਲਕ ਦੀ ਪਰਖ ਵਿੱਚ ਖਰਾ ਉਤਰੇਗਾ, ਫਿਰ ਉਹਨੂੰ ਉਹ ਖੁਸ਼ੀਆਂ ਮਿਲਣੀਆਂ ਜਿਹੜੀਆਂ ਖੁਸ਼ੀਆਂ ਉਹ ਇਨਸਾਨ ਕਦੇ ਦੇਖ ਨਹੀਂ ਸਕਦਾ, ਜਿਹੜਾ ਕਿਤੇ ਕਤਾਈ ਪਰਮਾਤਮਾ ਨੂੰ ਆਪਣੇ ਮਤਲਬ ਲਈ ਯਾਦ ਕਰਦਾ ਹੈ। ਸੋ ਜਦੋਂ ਅਸੀਂ ਸੇਵਾ ਵੱਧ ਚੜ੍ਹ ਕੇ ਕਰਦੇ ਹਾਂ, ਮਾਲਕ ਨੂੰ ਦਿਲੋਂ ਯਾਦ ਕਰਦੇ ਹਾਂ, ਦਿਲੋਂ ਪਿਆਰ ਉਹਦੇ ਨਾਲ ਪਾਉਂਦੇ ਹਾਂ, ਤਾਂ ਫਿਰ ਉਹ ਪਰਮਾਤਮਾ ਪ੍ਰੀਖਿਆ ਵੀ ਲੈਂਦਾ ਹੈ ਕਿ ਕਿੰਨੀ ਕੁ ਦੇਰ ਇਹ ਇਨਸਾਨ ਇੱਕ ਦਰਦਾ ਹੋ ਕੇ ਬੈਠ ਸਕਦਾ ਹੈ। ਸੋ ਉਹ ਪਰਖਦੇ ਨੇ। ਸੋ ਕਈ ਤਾਂ ਮੁਸੀਬਤਾਂ ਨੂੰ ਦੇਖ ਕੇ ਰਸਤਾ ਪਲਾਂ ਵਿੱਚ ਹੀ ਬਦਲ ਲੈਂਦੇ ਨੇ ਜੀ। ਸੋ ਜਦੋਂ ਅਸੀਂ ਉਹਦੀ ਪਰਖ 'ਚ ਖਰੇ ਉਤਰਦੇ ਹਾਂ ਤਾਂ ਫਿਰ ਮਾਲਕ ਐਸੀ ਕਿਰਪਾ ਕਰ ਦਿੰਦਾ ਹੈ ਜੀ, ਪਹਿਚਾਨ ਸਮਾਜ ਵਿੱਚ ਬਣਾ ਦਿੰਦਾ ਹੈ ਜੀ।
ਇੱਕ ਵੱਖਰੀ ਹੀ
ਉਹ ਮਾਲਕ ਪਰਮਾਤਮਾ ਜਦੋਂ ਆਪਣੀ ਰਹਿਮਤ ਕਰਦਾ ਹੈ, ਸੋ ਫਿਰ ਉਹ ਇਨਸਾਨ ਗੱਲਕਾਰ ਹੋ ਜਾਂਦਾ। ਭਲੇ ਹੀ ਉਹ ਪੈਸੇ ਵੱਲੋਂ ਗਰੀਬ ਹੈ, ਗਰੀਬੀ ਹੈ, ਪਰ ਗੱਲਕਾਰ ਦਾ ਇੰਨਾ ਕੁ ਬਲ ਆ ਜਾਂਦਾ ਹੈ, ਇੰਨਾ ਕੁ ਢੰਗ ਆ ਜਾਂਦਾ ਆ ਕਿ ਤਕੜੇ ਤੋਂ ਤਕੜੇ ਬੰਦੇ ਨਾਲ ਗੱਲ ਕਰਨ ਦੀ ਹਿੰਮਤ ਰੱਖਦਾ, ਕਿਉਂਕਿ ਆਤਮਾ ਮਜ਼ਬੂਤ ਹੋ ਜਾਂਦੀ। ਆਤਮਾ ਕਿਉਂ ਮਜ਼ਬੂਤ ਹੁੰਦੀ ਆ? ਕਿਉਂਕਿ ਪਰਮਾਤਮਾ ਦਾ ਸਾਥ ਹੁੰਦਾ, ਪਰਮਾਤਮਾ ਨਾਲ ਖੜ੍ਹਦਾ ਹੈ ਅਤੇ ਉਹ ਇਨਸਾਨ ਟਣਕ ਕੇ ਗੱਲ ਕਰੇਗਾ।
ਅਤੇ ਕਈ ਇੱਥੇ ਅਮੀਰ ਜ਼ਿਆਦੇ ਵੀ ਜਿਹੜੇ ਨੇ, ਉਹ ਗਰੀਬ ਤੋਂ ਗਰੀਬ ਬੰਦੇ ਦੇ ਨਾਲ ਅੱਖ ਮਿਲਾ ਕੇ ਗੱਲ ਨਹੀਂ ਕਰ ਸਕਦੇ, ਜਦੋਂ ਉਹ ਮਾਲਕ ਦੀ ਰਹਿਮਤ, ਉਹਦੀ ਕਿਰਪਾ ਹੋਵੇ। ਸੋ ਜਿਹੜੇ ਮਤਲਬ ਲਈ ਅੱਜ ਯਾਦ ਕਰ ਰਹੇ ਆ ਪਰ ਖੁਸ਼ ਹੈ, ਉਹਨਾਂ ਦੇ ਰਸਤੇ ਅਗਾਂਹ ਬਹੁਤ ਖਤਰਨਾਕ ਹੋ ਜਾਂਦੇ ਨੇ। ਉਹਨਾਂ ਨੂੰ ਫਿਰ ਐਂਡ 'ਤੇ ਜਾ ਕੇ ਜੋ ਭਾਰ ਚੱਕਣਾ ਪੈਂਦਾ ਹੈ ਜੀ, ਫਿਰ ਉਹ ਹੀ ਜਾਣਦੇ ਨੇ। ਬਾਕੀ ਆਸ-ਪਾਸ ਕਦੇ ਨਿਗਾਹ ਮਾਰ ਕੇ ਦੇਖਣਾ ਕਿ ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਪਰਮਾਤਮਾ ਦਾ ਨਾਮ ਨਹੀਂ ਸੀ ਲਿਆ ਪਰ ਖੁਸ਼ ਬਹੁਤ ਸੀ, ਅਤੇ ਅੱਜ ਉਹਨਾਂ ਦੇ ਕੀ ਹਾਲਾਤ ਨੇ। ਸੋ ਪਰਮਾਤਮਾ ਆਪਣੀ ਕਦਰ ਇੱਕ ਨਾ ਇੱਕ ਦਿਨ ਜ਼ਰੂਰ ਪਵਾਉਂਦਾ ਹੈ। ਸੋ ਇਹ ਨਹੀਂ ਹੈ ਕਿ ਅਸੀਂ ਅੱਜ ਮਾਲਕ ਨੂੰ ਆਪਣੇ ਮਤਲਬ ਲਈ ਮੰਨਿਆ ਅਤੇ ਉਹਨੇ ਦੇ ਦਿੱਤਾ ਅਤੇ ਖੁਸ਼ ਹੋ ਗਏ ਅਤੇ ਭੁੱਲ ਗਏ। ਸੋ ਮਾਲਕ ਜਿਹੜੇ ਇਨਸਾਨ ਕਿਤੇ ਕਦਾਈ ਪਰਮਾਤਮਾ ਨੂੰ ਯਾਦ ਕਰਦੇ ਹੈ, ਸੋ ਪਰਮਾਤਮਾ ਉਹਨਾਂ ਦੀ ਇੱਛਾ ਇਸ ਲਈ ਜਲਦੀ ਪੂਰੀ ਕਰ ਦਿੰਦਾ ਆ ਕਿਉਂਕਿ ਵਿਸ਼ਵਾਸ ਬਣਾਉਂਦਾ ਹੈ ਆਪਣੇ ਆਪ 'ਤੇ। ਪਰ ਫਿਰ ਵੀ ਉਹ ਮੂਰਖ ਇਨਸਾਨ ਜਦੋਂ ਭੁੱਲ ਜਾਂਦਾ ਹੈ ਇਸ ਗੱਲ ਨੂੰ, ਤਾਂ ਆਪਣੀ ਦੁਨੀਆ ਦੇ ਵਿੱਚ ਖੁਸ਼ ਰਹਿਣਾ ਸਿੱਖ ਜਾਂਦਾ ਹੈ ਅਤੇ ਫਿਰ ਪਰਮਾਤਮਾ ਉਦੋਂ ਆਪਣਾ ਅਸਲ ਰੂਪ ਦਿਖਾਉਂਦਾ ਹੈ ਜਦੋਂ ਸਾਰੇ ਪਾਸਿਆਂ ਤੋਂ ਇਨਸਾਨ ਉਹ ਰਹਿ ਜਾਂਦਾ ਹੈ। ਅਤੇ ਜਿਹੜੀ ਸੇਵਾ ਕਰਨ ਵਾਲੀ ਰੂਹ ਹੈ, ਸੋ ਉਹਨੂੰ ਅੱਜ ਜ਼ਿੰਦਗੀ ਵਿੱਚ ਭਲੇ ਹੀ ਦੁੱਖ ਆ ਰਹੇ ਆ, ਪਰ ਅੱਗੇ ਜਾ ਕੇ ਰਸਤਾ ਇੰਨਾ ਆਸਾਨ ਹੋ ਜਾਵੇਗਾ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ ਕਿ ਵਾਕਈ ਮਾਲਕ ਦੀ ਇੰਨੀ ਕਿਰਪਾ ਹੋ ਗਈ, ਅਸੀਂ ਅੱਜ ਇਹ ਵਕਤ ਸਰੀਰ 'ਤੇ ਹੰਢਾ ਨਹੀਂ ਪਾਉਣਾ ਸੀ ਜੇਕਰ ਅਸੀਂ ਵੀ ਉਹਨਾਂ ਵਰਗੇ ਬਣੇ ਰਹਿੰਦੇ। ਸੋ ਜਦੋਂ ਹੱਡ ਗੋਡੇ ਜਵਾਬ ਦੇ ਜਾਂਦੇ ਨੇ, ਸਰੀਰ ਰੋਗੀ ਹੋ ਜਾਂਦਾ ਹੈ, ਸਿਆਣਾ ਬਿਰਧ ਹੋ ਜਾਂਦਾ ਹੈ, ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ, ਚੰਗੀ ਤਰ੍ਹਾਂ ਸੁਣਿਆ ਨਹੀਂ ਜਾਂਦਾ ਅਤੇ ਚੱਲਿਆ ਨਹੀਂ ਜਾਂਦਾ, ਨਾ ਹੀ ਬੈਠਿਆ ਜਾਂਦਾ। ਜੇਕਰ ਚੱਲੋ ਬੈਠੋਗੇ ਚੰਗੀ ਤਰ੍ਹਾਂ ਨਹੀਂ, ਬੋਲੋਗੇ ਨਹੀਂ, ਸੁਣੋਗੇ ਨਹੀਂ, ਤਾਂ ਰੱਬ ਦਾ ਨਾਮ ਕਿਵੇਂ ਸਿਮਰੋਗੇ? ਸੋ ਜਿਨ੍ਹਾਂ ਨੇ ਜਵਾਨੀ ਵਿੱਚ ਨਾਮ ਸਿਮਰ ਲਿਆ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ ਆਵੇਗਾ। ਸੋ ਉਹਨਾਂ ਦਾ ਬੁਢਾਪਾ ਜਿਹੜਾ ਹੈ ਉਹ ਚੰਗਾ ਬੀਤ ਜਾਂਦਾ ਹੈ। ਅਤੇ ਜਿਹੜੇ ਜਵਾਨੀ ਆਪਣੀ ਐਸੇ ਹੀ ਗਾਲ ਲੈਂਦੇ ਨੇ ਅਤੇ ਉਹਨਾਂ ਨੂੰ ਅਗਾਂਹ ਜਾ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਖੁਸ਼ੀ ਤੁਸੀਂ ਉਹ ਤਲਾਸ਼ੋ ਜਿਹੜੀ ਤੁਹਾਨੂੰ ਆਰਾਮ ਦੇਵੇ ਅਤੇ ਮੁਸ਼ਕਲ ਵੇਲੇ ਤੁਹਾਡਾ ਸਾਥ ਦੇਵੇ। ਸੋ ਮੁਸ਼ਕਲ ਵੇਲੇ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਜਿੱਥੇ ਫਿਰ ਉਹ ਪਰਮਾਤਮਾ ਸਾਨੂੰ ਹਰ ਪਾਸਿਓਂ ਬਚਾ ਕੇ ਰੱਖਦਾ ਹੈ, ਹਰ ਇੱਕ ਸਹੂਲਤ ਸਾਡੇ ਲਈ ਕਾਇਮ ਕਰਵਾਉਂਦਾ ਹੈ। ਸੋ ਕਦੇ ਵੀ ਜ਼ਿੰਦਗੀ ਵਿੱਚ ਘਬਰਾਓ ਨਾ। ਜੇਕਰ ਤੁਸੀਂ ਇਹ ਸੋਚ ਕੇ ਡਰ ਗਏ ਕਿ ਸੇਵਾ ਕਰਨ ਨਾਲ ਦੁੱਖ ਆਉਂਦੇ ਨੇ, ਤਾਂ ਜੋ ਸਾਡਾ ਐਂਡਲਾ ਸਮਾਂ ਹੈ ਜੀ, ਉਹ ਬਹੁਤ ਭਿਆਨਕ ਹੋਏਗਾ। ਸੋ ਇਸ ਕਰਕੇ ਅੱਜ ਜਵਾਨੀ ਵਿੱਚ ਦੁੱਖ ਘੱਟ ਹੋ ਜਾਂਦਾ ਹੈ। ਜੇਕਰ ਕਰੀਏ ਕਿ ਬਿਰਧ ਹੋ ਕੇ ਦੁੱਖ ਕੱਟ ਲਵਾਂਗੇ ਜੀ, ਕਦੇ ਵੀ ਨਹੀਂ ਘੱਟ ਹੁੰਦਾ, ਫਿਰ ਸਾਰੇ ਪਾਸਿਆਂ ਤੋਂ ਧੱਕੇ ਹੀ ਧੱਕੇ ਪੈਂਦੇ ਨੇ। ਸੋ ਇਸ ਕਰਕੇ ਜੋ ਵੀ ਚੰਗਾ ਕਰਮ ਕਰਨਾ ਹੈ, ਹੁਣ ਹੁਣ ਕਰ ਲਓਗੇ ਤੇ ਤੁਹਾਡਾ ਅੱਗਾ ਸਾਫ਼ ਹੋ ਜਾਵੇਗਾ, 84 ਦੇ ਗੇੜ 'ਚੋਂ ਨਿਕਲ ਜਾਓਗੇ, ਮਾਲਕ ਦੀ ਕਿਰਪਾ ਨੂੰ ਹਾਸਲ ਕਰ ਲਓਗੇ, ਤਾਂ ਬਿਰਧ ਸਮੇਂ ਆਪਣੀ ਕਦਰ ਪਵਾਓਗੇ। ਸੋ ਇਹ ਮਾਲਕ ਨੂੰ ਦਿੱਤਾ ਹੋਇਆ ਸਮਾਂ ਤੁਹਾਡਾ ਸਾਥ ਦੇਵੇਗਾ ਜਦੋਂ ਬਿਰਧ ਹੋਵੋਗੇ।
ਸੋ ਕਦੇ ਵੀ ਘਬਰਾਓ ਨਾ ਜੀ, ਕਦੇ ਟੈਨਸ਼ਨਾਂ ਨਾ ਲਓ, ਮਾਲਕ ਦੀ ਹਜ਼ੂਰੀ 'ਚ ਰਹੋ। ਸੋ ਟੈਨਸ਼ਨ ਜ਼ਰੂਰ ਆਉਂਦੀ ਹੈ ਸੇਵਾ ਕਰਨ ਵਾਲਿਆਂ ਨੂੰ, ਪਰ ਮਾਲਕ ਐਡਾ ਵੀ ਬੇਰਹਿਮ ਨਹੀਂ ਹੈ ਕਿ ਤੁਹਾਡੇ 'ਤੇ ਕੋਈ ਮੁਸੀਬਤ ਆ ਜਾਵੇ, ਦੁੱਖ ਆ ਜਾਵੇ ਤੇ ਤੁਹਾਡਾ ਸਾਥ ਛੱਡ ਦੇਵੇਗਾ। ਪਰ ਉਹ ਜਦੋਂ ਜ਼ਿਆਦਾ ਮੁਸ਼ਕਲ ਪਰੇਸ਼ਾਨੀ ਆਉਂਦੀ ਹੈ, ਉਸ ਸਮੇਂ ਨਾਲ ਵੀ ਖੜ੍ਹਦਾ ਹੈ, ਰਸਤਾ ਵੀ ਕੱਢ ਕੇ ਦਿੰਦਾ ਹੈ। ਤੁਸੀਂ ਖੁਦ ਪਰਖਿਆ ਹੋਵੇਗਾ ਜੀ। ਸੋ ਇਸ ਕਰਕੇ ਘਬਰਾਓ ਨਾ, ਛੋਟੀਆਂ ਮੋਟੀਆਂ ਪਰੇਸ਼ਾਨੀਆਂ ਨੂੰ ਦੇਖ ਕੇ ਕਦੇ ਟੈਨਸ਼ਨ ਨਾ ਲਓ ਜੀ। ਮਾਲਕ ਦੀ ਕਿਰਪਾ ਨੂੰ ਪਾਉਣਾ ਚਾਹੁੰਦੇ ਹੋ, ਆਨੰਦ ਵਿੱਚ ਰਹਿਣਾ ਸਿੱਖੋ, ਸੇਵਾ ਸਿਮਰਨ ਦੇ ਨਾਲ ਜੁੜੋ, ਇਹਦੇ ਨਾਲ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੀਰਾਂ ਦੀ ਸੇਵਾ ਕਿਵੇਂ ਕਰੀਏ? ਲੱਖ ਦਾਤਾ ਪੀਰ ਦੀ ਕਹਿੰਦੇ ਕਿ ਸੇਵਾ ਵੀ ਕਰਦੇ ਹਾਂ, ਪਰ ਮੁਸ਼ਕਲਾਂ ਫਿਰ ਬਹੁਤ ਹੈ, ਸਹੁਰੇ ਪਰਿਵਾਰ ਮੰਨਦੇ ਨਹੀਂ, ਪਹਿਲਾਂ ਮੰਨਦੇ ਸੀ, ਹੁਣ ਮੰਨਣੋਂ ਹਟ ਗਏ ਅਤੇ ਨੁਕਸਾਨ ਹੋਣੇ ਸ਼ੁਰੂ ਹੋ ਗਏ, ਜ਼ਮੀਨ ਵੀ ਵਿਕ ਗਈ। ਸੋ ਜਾਣੀ ਕਿ ਕਹਿੰਦੇ ਹਰ ਪਾਸਿਓਂ ਪਰੇਸ਼ਾਨੀ ਦਾ ਮੂੰਹ ਦੇਖ ਰਹੇ ਹਾਂ। ਸੋ ਦੇਖੋ ਜੀ, ਜਿਨ੍ਹਾਂ ਦੇ ਘਰ ਵਿੱਚ ਚਾਹੇ ਗੱਲ ਤੁਸੀਂ ਅੱਜ ਇਹ ਪੱਲੇ ਬੰਨ੍ਹ ਲਓ, ਚਾਹੇ 10 ਸਾਲ ਬਾਅਦ ਇਸ ਗੱਲ ਨੂੰ ਯਾਦ ਰੱਖਣਾ, ਪਰ ਉਹ ਮੁੜ ਕੇ ਮੋੜ ਉਸੇ ਪਾਸੇ ਨੂੰ ਆਉਣਾ ਜ਼ਰੂਰ ਆ। ਜੇਕਰ ਤੁਸੀਂ ਨਾ ਮੰਨਿਆ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਸੇ ਨੂੰ ਨਾ ਕਿਸੇ ਨੂੰ ਤਾਂ ਫਿਰ ਉਹ ਚੁਣ ਹੀ ਲੈਂਦੇ ਆ, ਫੜ ਹੀ ਲੈਂਦੇ ਆ। ਸੇਵਾ ਕਰਨੀ ਪੈਣੀ, ਚਾਹੇ ਲੱਖ ਕੋਸ਼ਿਸ਼ ਕਰ ਲਓ ਕਿ ਅਸੀਂ ਸੇਵਾ ਨਹੀਂ ਕਰਨੀ। ਜਿਨ੍ਹਾਂ ਦੇ ਘਰ ਵਿੱਚ ਇੱਕ ਵਾਰ ਚਿਰਾਗ ਬਲ ਗਿਆ ਹੈ, ਜਿਨ੍ਹਾਂ ਦੇ ਬਜ਼ੁਰਗਾਂ ਨੇ ਸੇਵਾ ਕਰ ਲਈ ਹੈ, ਮੰਨ ਲਓ ਤੁਸੀਂ ਅੱਜ ਸੇਵਾ ਕਰਨੀ ਸ਼ੁਰੂ ਕੀਤੀ ਤੇ ਅੱਗੇ ਜਾ ਕੇ ਤੁਹਾਡੇ ਬੱਚਿਆਂ ਨੂੰ ਵੀ ਕਰਨੀ ਹੀ ਪੈਣੀ ਆ। ਜੇਕਰ ਨਹੀਂ ਕਰੋਗੇ ਤਾਂ ਫਿਰ ਦਿਨ ਬ ਦਿਨ ਥੱਲੇ ਨੂੰ ਡਿੱਗਦੇ ਜਾਓਗੇ ਅਤੇ ਜ਼ਿੰਦਗੀ ਵਿੱਚ ਕਦੇ ਵੀ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸੋ ਇਸ ਕਰਕੇ ਜੀ ਇੱਕ ਬੇਨਤੀ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਪੀਰਾਂ ਫਕੀਰਾਂ ਦੀ, ਸਾਈਂ ਲੋਕਾਂ ਦੀ, ਮਸਤਾਂ ਦੀ, ਵਲੀਆਂ ਦੀ, ਦੇਵਤਿਆਂ ਦੀ ਸੇਵਾ ਹੁੰਦੀ ਹੈ ਜੀ, ਫਿਰ ਉਸੇ ਢੰਗ ਨਾਲ ਕਰਦੇ ਜਾਓ। ਜਦੋਂ ਇੱਕ ਵਾਰ ਘਰ ਦੇ ਵਿੱਚ ਚਿਰਾਗ ਰੌਸ਼ਨ ਹੋ ਜਾਂਦਾ ਜਾਂ ਜੋਤ ਰੌਸ਼ਨ ਹੋ ਜਾਂਦੀ ਹੈ ਜੀ, ਫਿਰ ਉਹ ਪਹਿਰਾ ਉੱਥੇ ਰਹਿੰਦਾ ਹੈ ਜੀ, ਫਿਰ ਉਹ ਪਹਿਰਾ ਕਦੇ ਨਹੀਂ ਹਿੱਲਦਾ। ਸੇਵਾ ਉਹਨਾਂ ਨੇ ਲੈਣੀ ਆ, ਚਾਹੇ ਕਿਸੇ ਤਰ੍ਹਾਂ ਲੈ ਲੈਣ, ਚਾਹੇ ਤੁਹਾਨੂੰ ਦੁੱਖ ਦੇ ਕੇ ਉਹ ਸੇਵਾ ਲੈ ਲੈਣ, ਚਾਹੇ ਤੁਸੀਂ ਖੁਦ ਇਹ ਦੁੱਖ ਤੋਂ ਬਚਣ ਲਈ ਪਹਿਲਾਂ ਹੀ ਸਹੀ ਰਸਤੇ 'ਤੇ ਆ ਜਾਓ, ਇਹ ਹੁਣ ਆਪ ਦੀ ਹੀ ਜ਼ਿੰਮੇਵਾਰੀ ਹੈ ਜੀ। ਸੋ ਕਦੇ ਵੀ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਕੇ ਛੱਡਦੇ ਹਾਂ, ਸੋ ਪਹਿਲਾਂ ਜਦੋਂ ਪੀਰ ਨੇ ਸਾਨੂੰ ਸਭ ਕੁਛ ਦਿੱਤਾ, ਇਸ ਲਈ ਸੇਵਾ ਕਰਨੀ ਸ਼ੁਰੂ ਕੀਤੀ ਹੈ, ਅਤੇ ਜਦੋਂ ਮਾਲਕ ਦਾਤਾਂ ਦੇ ਰਿਹਾ ਹੈ ਅਤੇ ਉਹਨਾਂ ਨੂੰ ਭੁਲਾ ਕੇ ਫਿਰ ਹੋਰ ਰਸਤਾ ਫੜਦੇ ਹੋ, ਤਾਂ ਫਿਰ ਉਹ ਮਾਲਕ ਨੂੰ ਪਤਾ ਹੈ ਕਿਵੇਂ ਮਨਾਉਣਾ ਹੈ ਅਤੇ ਉਹ ਇੱਕ ਦਿਨ ਮਨਾ ਵੀ ਲੈਂਦੇ ਨੇ। ਸੋ ਕਹਿੰਦੇ ਕਿ ਸੇਵਾ ਕਿਵੇਂ ਲੱਖ ਦਾਤਾ ਪੀਰ ਦੀ ਕਰੀਏ। ਸੋ ਦੇਖੋ ਜੀ, ਆਪਾਂ ਅੱਜ ਵਿਸ਼ਾ ਹੀ ਇਸ ਲਈ ਤਿਆਰ ਕੀਤਾ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਪੀਰ ਨੂੰ ਖੁਸ਼ ਲੱਖ ਦਾਤਾ ਜੀ ਨੂੰ ਕਰਨਾ ਹੈ, ਨਾਰਾਜ਼ ਹੋਏ ਆ ਤੇ ਕਿਵੇਂ ਕਰੀਏ। ਸੋ ਇੱਥੇ ਇੱਕ ਕਰਮ ਕਰਨ ਦੀ ਜ਼ਰੂਰਤ ਆ। ਪਹਿਲੀ ਤਾਂ ਇੱਥੇ ਗੱਲ ਇਹ ਹੈ ਕਿ ਪੀਰ ਦੀ ਸੇਵਾ ਕਰਦੇ ਹੋ, ਜੇਕਰ ਬੰਦ ਹੋ ਗਈ ਹੈ, ਨਾਰਾਜ਼ ਹੋ ਗਏ ਹੈ, ਉਹਨਾਂ ਨੂੰ ਖੁਸ਼ ਕਰਨ ਲਈ ਇੱਕ ਕਰਮ ਦੱਸਾਂਗੇ ਅਤੇ ਬਾਕੀ ਔਰ ਵੀ ਕਰਮ ਦੱਸਾਂਗੇ ਨਾਲ ਦੀ ਨਾਲ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।
ਸੋ ਦੇਖੋ ਜੀ, ਸਭ ਤੋਂ ਪਹਿਲਾਂ ਕਿ ਹਰ ਰੋਜ਼ ਦੋ ਟਾਈਮ ਜਦੋਂ ਵੀ ਮਨ ਵਿੱਚ ਪੀਰ ਦੀ ਯਾਦ ਆਵੇ, ਸੇਵਾ ਕਰਨੀ ਤੁਸੀਂ ਸ਼ੁਰੂ ਕਰਤੀ ਹੈ ਪਰ ਸੇਵਾ ਫਿਰ ਵੀ ਲੱਗ ਨਹੀਂ ਰਹੀ, ਤਾਂ ਮਾਫੀ ਹੀ ਮੰਗਣੀ ਆ ਪੂਰੇ ਪਰਿਵਾਰ ਵੱਲੋਂ। ਹਰ ਟਾਈਮ ਤੁਸੀਂ ਮਾਫੀ ਮੰਗਦੇ ਜਾਓਗੇ ਕੁਝ ਸਮਾਂ ਇਸੇ ਤਰ੍ਹਾਂ ਲਗਾਤਾਰ, ਤਾਂ ਉਹ ਮਾਲਕ ਹੌਲੀ ਹੌਲੀ ਕੁੱਲਾਂ 'ਤੇ ਆ ਜਾਂਦਾ। ਵੈਸੇ ਜਿਨ੍ਹਾਂ 'ਤੇ ਪੀਰ ਨਾਰਾਜ਼ ਹੋ ਜਾਂਦੇ ਨੇ, ਛੇਤੀ ਕੁੱਲਾਂ 'ਤੇ ਨਹੀਂ ਆਉਂਦੇ। ਅਤੇ ਦੂਸਰਾ ਇੱਥੇ ਕਰਮ ਕਰਨਾ ਹੈ ਕਿ ਗੁਲਾਬ ਦੇ ਫੁੱਲ ਲਿਆ ਕੇ ਵੀਰਵਾਰ ਦੇ ਦਿਨ ਉਹਨਾਂ ਦੇ ਚਰਨਾਂ ਵਿੱਚ ਜ਼ਰੂਰ ਚੜ੍ਹਾਓ। ਸੋ ਇਹਦੇ ਨਾਲ ਵੀ ਪੀਰ ਖੁਸ਼ ਹੁੰਦੇ ਨੇ ਜੀ। ਅਤੇ ਲੱਖ ਦਾਤਾ ਪੀਰ ਦੀ ਖਾਸ ਕਰਕੇ ਸੇਵਾ ਕਹਿੰਦੇ ਕਿ ਕਿਵੇਂ ਕਰੀਏ। ਸੋ ਕੁਛ ਅਲੱਗ ਤੋਂ ਕਰਨ ਦੀ ਜ਼ਰੂਰਤ ਨਹੀਂ, ਕੁਝ ਇਹੋ ਜਿਹੇ ਹੀ ਕਰਮ ਕਰਨੇ ਹੁੰਦੇ ਨੇ ਅਤੇ ਦਿਲੋਂ ਪਿਆਰ ਚਾਹੀਦਾ ਮਾਲਕ ਨੂੰ, ਹੋਰ ਉਹ ਕੁਛ ਨਹੀਂ ਮੰਗਦੇ। ਦਿਲੋਂ ਪਿਆਰ ਪੀਰ ਦੇ ਨਾਲ ਪਾਓ, ਦਿਲੋਂ ਅਰਦਾਸਾਂ ਬੇਨਤੀਆਂ ਕਰੋ ਅਤੇ ਉਹ ਜ਼ਰੂਰ ਪੁਕਾਰ ਨੂੰ ਸੁਣਨਗੇ ਅਤੇ ਮਾਫ ਵੀ ਕਰ ਦਿੰਦੇ ਨੇ। ਅਤੇ ਬਾਕੀ ਪੀਰ ਨੂੰ ਖੁਸ਼ ਕਰਨ ਲਈ ਗੁੜ ਵਾਲੀਆਂ ਨਿਆਜ਼ਾਂ ਲਗਾਤਾਰ 5 ਦਓਗੇ ਅਤੇ ਤੁਹਾਨੂੰ ਖੁਦ ਆਪਣੇ ਆਪ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ ਅਤੇ ਪੀਰਾਂ ਦੀ ਕਿਰਪਾ ਹੋ ਜਾਏਗੀ। ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਨਿਆਜ਼ ਦੇਣੀ ਹੈ, ਉਹਦੇ ਨਾਲ ਨਾਲ ਇੱਕ ਔਰ ਚੀਜ਼ ਚੂਰੀ ਦਾ ਪ੍ਰਸ਼ਾਦ ਜ਼ਰੂਰ ਬਣਾਉਣਾ ਹੈ ਜੀ। ਸੋ ਜਦੋਂ ਵੀ ਲੱਖ ਦਾਤਾ ਪੀਰ ਦੀ ਨਿਆਜ਼ ਬਣਾਉਂਦੇ ਹੋ, ਚੜਾਉਂਦੇ ਹੋ ਦਰਬਾਰ 'ਤੇ, ਅਤੇ ਚਾਹੇ ਦੋ ਰੋਟੀਆਂ ਦੀ ਦੋ ਫੁਲਕੇ ਤਿਆਰ ਕਰ ਲਓ, ਉਹਨਾਂ ਦੀ ਚੂਰੀ ਬਣਾ ਲਓ, ਬਣਾਓ ਜ਼ਰੂਰ ਦੇਸੀ ਘਿਓ ਖੰਡ ਪਾ ਕੇ। ਜੇਕਰ ਚੂਰੀ ਵੀ ਗੁੜ ਵਾਲੀ ਬਣਾ ਲਓਗੇ ਤਾਂ ਸਭ ਨਾਲੋਂ ਵਧੀਆ ਗੱਲ ਹੈ। ਗੁੜ ਨਹੀਂ ਹੈ, ਸ਼ੱਕਰ ਹੈ ਤਾਂ ਸ਼ੱਕਰ ਪਾ ਕੇ ਚੂਰੀ ਤਿਆਰ ਕਰੋ ਅਤੇ ਪੀਰ ਨੂੰ ਭੋਗ ਲਗਾਓ, ਅਰਦਾਸਾਂ ਬੇਨਤੀਆਂ ਕਰੋ। ਅਤੇ ਜਦੋਂ ਵੀ ਸੇਵਾ ਕਰਨ ਲੱਗੋ ਵਿਸ਼ਵਾਸ ਰੱਖ ਕੇ ਕਰਨੀ ਹੈ ਅਤੇ ਇੱਧਰ ਉੱਧਰ ਮਨ ਨਹੀਂ ਭਟਕਾਉਣਾ। ਕੰਮਾਂ ਕਾਰਾਂ 'ਚੋਂ ਫ੍ਰੀ ਹੋ ਕੇ ਚਾਹੇ ਸੇਵਾ ਕਰਿਆ ਕਰੋ, ਪਰ ਕਰੋ ਮਨ ਲਗਾ ਕੇ, ਜਿਹਦੇ ਨਾਲ ਤੁਹਾਡੀ ਸੇਵਾ ਦਾ ਫਲ ਤੁਹਾਨੂੰ ਮਿਲੇ। ਅਤੇ ਨਾਲ ਆਪਣੇ ਬਜ਼ੁਰਗਾਂ ਨੂੰ ਯਾਦ ਜ਼ਰੂਰ ਰੱਖਿਆ ਕਰੋ। ਸੋ ਜਦੋਂ ਵੀ ਪੀਰਾਂ ਦੀ ਸੇਵਾ ਕਰਨੀ, ਜੱਦੀ ਘਰ ਵਿੱਚ ਦਰਬਾਰ ਬਣਿਆ ਹੋਇਆ ਹੈ ਜੀ, ਪਹਿਲੀ ਨਮਸਕਾਰ ਤੁਹਾਡੀ ਬਜ਼ੁਰਗਾਂ ਨੂੰ ਹੋਣੀ ਚਾਹੀਦੀ ਆ। ਸੋ ਜੈ ਬਜ਼ੁਰਗਾਂ ਦੀ ਕਹਿ ਕੇ ਬੁਲਾ ਸਕਦੇ ਆ, ਅਰਦਾਸ ਬੇਨਤੀ ਕਰ ਸਕਦੇ, ਫਿਰ ਪੀਰੋ ਮੁਰਸ਼ਿਦ ਅੱਗੇ ਕਰੋ ਅਤੇ ਫਿਰ ਉਹ ਅਰਦਾਸਾਂ ਨੂੰ ਕਬੂਲ ਕਰਾ ਲੈਂਦੇ ਨੇ ਜੀ। ਸੋ ਇਸ ਕਰਕੇ ਰਸਤਾ ਆਸਾਨ ਹੋ ਜਾਂਦਾ। ਕਈ ਵਾਰੀ ਬਜ਼ੁਰਗਾਂ ਦੀ ਰੁੰਨ ਰਹਿ ਜਾਂਦੀ ਆ, ਪੀਰਾਂ ਦੀ ਸੇਵਾ ਪੂਰੀ ਕਰਦੇ ਹੋ ਅਤੇ ਇਸ ਤਰ੍ਹਾਂ ਵੀ ਫਲ ਨਹੀਂ ਮਿਲਦਾ। ਬਜ਼ੁਰਗਾਂ ਨੂੰ ਯਾਦ ਰੱਖੋਗੇ ਨਾਲ ਦੀ ਨਾਲ ਅਤੇ ਫਿਰ ਫਲ ਸੇਵਾ ਦਾ ਜਲਦੀ ਮਿਲ ਜਾਂਦਾ, ਕਿਉਂਕਿ ਤੁਸੀਂ ਬਜ਼ੁਰਗ ਅੱਗੇ ਅਰਦਾਸ ਕਰੋਗੇ, ਬਜ਼ੁਰਗ ਪੀਰ ਅੱਗੇ ਅਰਦਾਸ ਕਰਦਾ ਹੈ ਤਾਂ ਫਿਰ ਪੀਰ ਉਹ ਅਰਦਾਸ ਨੂੰ ਕਬੂਲ ਕਰਕੇ ਫਲ ਬਖਸ਼ਦੇ ਨੇ। ਆਪਣੇ ਬਜ਼ੁਰਗਾਂ ਨੂੰ ਯਾਦ ਰੱਖੋਗੇ ਤਾਂ ਪੀਰ ਵੀ, ਬਾਹਰ ਵੀ ਤੁਸੀਂ ਕਿਸੇ ਵੀ ਪੀਰੋ ਮੁਰਸ਼ਿਦ ਦੀ ਸੇਵਾ ਕਰ ਲਓ, ਸੇਵਾ ਤੁਹਾਡੀ ਸਫਲ ਹੋਵੇਗੀ। ਜਦੋਂ ਅਸੀਂ ਆਪਣੇ ਪੇ ਨੂੰ ਪੇ ਨਹੀਂ ਆਖਦੇ ਅਤੇ ਫਿਰ ਔਰ ਦੇਵੀ ਦੇਵਤੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਤਾਂ ਇਸ ਤਰ੍ਹਾਂ ਨਾਲ ਸੇਵਾ ਕਬੂਲ ਨਹੀਂ ਹੁੰਦੀ। ਸੋ ਜਿਵੇਂ ਆਪਾਂ ਜਾਣਦੇ ਹਾਂ ਕਿ ਜਦੋਂ ਆਪਾਂ ਘਰ ਵਿੱਚੋਂ ਹਿੱਸਾ ਲੈਂਦੇ ਹਾਂ ਤਾਂ ਆਪਾਂ ਆਪਣੇ ਪੇ ਨੂੰ ਕਹਿੰਦੇ ਆ ਕਿ ਸਾਨੂੰ ਹਿੱਸਾ ਚਾਹੀਦਾ, ਤਾਂ ਫਿਰ ਉਹ ਮਾਪਾ ਦਿੰਦਾ ਵੀ ਹੈ। ਜੇਕਰ ਆਪਾਂ ਕਹੀਏ ਕਿ ਬਾਹਰ ਆਪਾਂ ਲਿਹਾਜ਼ ਬਹੁਤ ਪਾਏ ਹੋਏ, ਕਿਸੇ ਹੋਰ ਨੂੰ ਕਹੀਏ ਕਿ ਤੁਸੀਂ ਸਾਨੂੰ ਫ੍ਰੀ 'ਚ ਆਹ ਚੀਜ਼ ਦੇ ਦੇਵੋ, ਤੇ ਕਦੇ ਕੋਈ ਦੇਵੇਗਾ? ਕਦੇ ਵੀ ਨਹੀਂ। ਸਿਰਫ ਮਾਪਾ ਹੀ ਇੱਥੇ ਤੱਕ ਸੋਚਦਾ ਹੈ ਜੀ, ਚਾਹੇ ਉਹਨਾਂ ਨਾਲ ਤੁਸੀਂ ਚੰਗੀ ਕਰੋ, ਚਾਹੇ ਮਾੜੀ ਕਰੋ, ਪਰ ਫਿਰ ਵੀ ਉਹ ਆਪਣੇ ਬੱਚਿਆਂ ਨੂੰ ਦੁੱਖ ਵਿੱਚ ਨਹੀਂ ਰਹਿਣ ਦਿੰਦੇ ਅਤੇ ਹਮੇਸ਼ਾ ਹੀ ਉਹਨਾਂ ਦੀ ਸਹਾਇਤਾ ਕਰਦੇ ਆ। ਸੋ ਇਸ ਕਰਕੇ ਪਹਿਲਾਂ ਆਪਣੇ ਬਜ਼ੁਰਗਾਂ ਦਾ ਨਗਮਾ ਜ਼ਰੂਰ ਪਾਓ ਅਤੇ ਫਿਰ ਪੀਰਾਂ ਦੀ ਸੇਵਾ ਕਰੋ, ਫਿਰ ਸੇਵਾ ਕਬੂਲ ਹੁੰਦੀ ਹੈ। ਜਦੋਂ ਘਰ ਦਾ ਰਾਜੀ ਹੋਵੇ ਤੇ ਬਾਹਰੋਂ ਵੀ ਖੈਰਾਂ ਪੈ ਜਾਂਦੀਆਂ ਨੇ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਦਿਓਗੇ ਤੇ ਕਾਫੀ ਹੱਦ ਤੱਕ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਹੋ ਜਾਣਗੇ ਜੀ। ਹੁਣ ਆਪਾਂ ਇੱਥੇ ਹੀ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।